ਸਤਿ ਸ੍ਰੀ ਅਕਾਲ ਜੀ, ਸਵਾਗਤ ਕਰਦੇ ਹਾਂ ਤੁਹਾਡਾ Gill dairy farm ਤੇ। ਅੱਜ ਪਹੁੰਚੇ ਹਾਂ ਜੀ ਪਿੰਡ ਗ੍ਰੰਥਗੜ੍ਹ, ਤਹਿਸੀਲ ਬਟਾਲਾ, ਜ਼ਿਲ੍ਹਾ ਗੁਰਦਾਸਪੁਰ। ਅੱਜ ਦੀ ਵੀਡੀਓ 'ਚ ਤੁਹਾਨੂੰ ਪੰਜ ਪਸ਼ੂ ਵਿਖਾਵਾਂਗੇ, ਬਹੁਤ ਚੰਗੀ ਕੁਆਲਿਟੀ ਦੀਆਂ ਝੋਟੀਆਂ ਤੇ ਇੱਕ ਵੈੜ ਆ ਤਾਜੀ ਸੂਈ। ਗੱਲਬਾਤ ਕਰਦੇ ਹਾਂ ਵੀਰ ਨਾਲ ਤੇ ਇਹਨਾਂ ਦੀ ਡਿਟੇਲ ਲੈਨੇ ਆ ਜੀ। ਹਾਂਜੀ, ਸਤਿ ਸ੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਜੀ ਗਿੱਲ ਸਾਹਿਬ।
ਕੀ ਹਾਲ ਚਾਲ ਜੀ?
ਬਾ ਕਿਰਪਾ ਵਾਹਿਗੁਰੂ ਦੀ।
ਹੋਰ ਸੁਣਾਓ, ਕੰਮ ਕਾਰ ਕਿਵੇਂ ਚੱਲਣ ਡਿਆ?
ਬਾ ਵਧੀਆ ਚੱਲੀ ਜਾਂਦਾ ਜੀ।
ਠੀਕ ਹੈ ਜੀ।
ਹਾਂਜੀ, ਆਪਣੇ ਕੋਲ ਚਾਰ ਝੋਟੀਆਂ ਨੇ ਦੋਂਦੀਆਂ ਚੌਗੀਆਂ, ਤੇ ਇੱਕ ਵਹਿੜ ਆ ਆਪਣੇ ਕੋਲ ਦੂਜਾ ਸੂਆ, ਤਾਜੀ ਸੂਈ ਕੱਲ ਦੀ, ਤੇ ਉਹਦੇ ਕੋਲ ਸਤਾਰਾਂ ਅਠਾਰਾਂ ਕਿਲੋ ਬੋਲਾ ਵਹਿੜ ਕੋ।
ਤੇ ਅੱਜ ਪੰਜ ਪਸ਼ੂ ਆਪਣੇ? ਠੀਕ ਹੈ ਜੀ। ਹਾਂਜੀ। ਠੀਕ ਹੈ ਜੀ। ਠੀਕ ਹੈ ਜੀ।
ਤੇ ਆਹ ਤਾਜ਼ੀਆਂ ਸੂਈਆਂ ਝੋਟੀਆਂ ਆਪਣੇ ਕੋਲ, ਤੇ ਇਹਨਾਂ ਦੀ ਤੁਹਾਨੂੰ ਡਿਟੇਲ ਦੇ ਦਿੰਦੇ ਆ।
ਠੀਕ ਹੈ ਜੀ।
ਆਹ ਪਹਿਲਾ ਨਾਂ ਆਪਣਾ ਵੀਰ ਜੀ ਤਰਸੇਮ ਸਿੰਘ ਆ, ਪਿੰਡ ਗ੍ਰੰਥਗੜ੍ਹ, ਤਹਿਸੀਲ ਬਟਾਲਾ, ਜ਼ਿਲ੍ਹਾ ਗੁਰਦਾਸਪੁਰ।
ਤੇ ਐਡਰੈਸ ਬੋਲ ਦਿਓ ਆਪਣਾ ਮਾੜਾ ਜਿਹਾ।
ਫੋਨ ਨੰਬਰ ਬਿਆਸੀ ਛੇ ਚੁਤਾਲੀ ਅਠਤਾਲੀ ਅੱਠ ਅਠਤਾਲੀ ਅੱਠ ਸਤਾਈ।
ਠੀਕ ਹੈ ਜੀ।
ਤੇ ਆਹ ਪਹਿਲਾ ਸੂਆ, ਦੋ ਦੰਦ ਝੋਟੀ ਆ, ਤਾਜੀ ਸੂਈ ਆ।
ਪਹਿਲਾ ਸੂਆ, ਦੋ ਦੰਦ। ਠੀਕ ਹੈ ਜੀ।
ਹਾਂਜੀ,
ਬੱਚਾ ਕੀ ਜੇ ਮਗਰ?
ਬੱਚਾ ਇਹਦੇ ਮਗਰ ਵੀਰ ਜੀ ਕੱਟਾ ਵਾ।
ਕੱਟਾ ਮਗਰ ਆ ਜੀ।
ਹਾਂਜੀ,
ਕੱਟਾ ਤੇ ਵੇਖੋ ਕਿੱਡੀ ਸੋਹਣੀ ਸੁਨੱਖੀ ਝੋਟੀ।
ਠੀਕ ਹੈ ਜੀ।
ਤੇ ਸੀਲ ਸਲੱਗ ਬਹੁਤ ਸ਼ੌ ਆ, ਤੇ ਜਿੱਦਾਂ ਮਰਜ਼ੀ ਭਾਵੇਂ ਏਦਾਂ ਥੱਲੇ ਬਹਿ ਜਾਓ ਇਹਦੇ।
ਸੋਹਣੀ ਸੁਨੱਖੀ ਆ ਪੂਰੀ। ਠੀਕ ਹੈ ਜੀ। ਬਾਕੀ ਥਣ ਥੁਣ ਵੇਖੋ।
ਚੋਣ ਚਾਣ ਬਾਹਲੀ ਪੋਲੀ ਆ ਗਿੱਲ ਸਾਹਿਬ, ਚੋਣ ਚਾਣ ਬਹੁਤ ਪੋਲੀ।
ਠੀਕ ਹੈ ਜੀ।
ਇੱਥੇ ਭਾਵੇਂ ਖਿਲਾਰ ਕੇ ਇਹਨੂੰ ਨਾ ਏਦਾਂ ਥੱਲੇ ਬਹਿ ਜਾਓ ਇਹਦੇ, ਬਹੁਤ ਜ਼ਿਆਦਾ ਚੰਗੀ ਆ।
ਰੱਸਾ ਸੁੱਟ ਕੇ ਨਾ ਵੀਰ ਜੀ, ਆਹ ਵੇਖੋ ਰੱਸਾ, ਰੱਸਾ ਸੁੱਟ ਕੇ ਨਾ ਇੱਧਰ ਵਿਖਾ ਦਿਓ ਗਾੜੀ।
ਵੇਖੋ, ਆ ਵੇਖੋ,
ਆਹ ਵੇਖੋ, ਪੂਰੀ ਸੀਲ ਠੰਡੀ ਆ।
ਆ ਵੇਖ ਲਓ, ਪੂਰੀ ਸੀਲ ਆ, ਬਹੁਤ ਜ਼ਿਆਦਾ ਚੰਗੀ ਆ।
ਠੀਕ ਹੈ ਜੀ।
ਵੇਖ ਲਓ,
ਬਾਹਲੀ ਜ਼ਿਆਦੀ ਝੋਟੀ ਗੋਆ
ਤੇ ਬਾਕੀ ਥਣ ਵੀ ਵੇਖੋ, ਐ ਲੱਗਾ ਮੁੱਠੀ ਦੀ ਚਵਾ ਵਾਲਾ ਥਣ ਆ ਤੇ ਗੈਪ ਗੂਪ ਬਹੁਤ ਚੰਗਾ।
ਇੱਕ ਰੰਗ ਕਾਲੀ ਵੇਖੋ ਕਿੱਦਾਂ ਰੀਝਾਂ ਨਾਲ ਪਾਲੀ ਹੈ।
ਹਾਂਜੀ ਹਾਂਜੀ, ਵੰਡ ਨਾ ਪਲੀਆਂ ਝੋਟੀਆਂ।
ਬਾਹਲੀ ਜ਼ਿਆਦੀ
ਲੈ, ਬਾਕੀ ਸਿੰਗ ਸੁੰਗ ਵੀ ਐ ਕੁੰਡਾ ਸਿੰਗ ਆ। ਤੇ ਮੂੰਹੋਂ ਦੋ ਦੰਦ।
ਦੋ ਦੰਦ ਵੀਰ ਜੀ ਦੋ।
ਦੋ ਦੰਦ
ਠੀਕ ਹੈ ਜੀ।
ਤੇ ਮੁੱਲ ਵੀ ਆਪਾਂ ਇਹਦਾ ਜਾਇਜ਼ ਹੀ ਕਰਨਾ ਗਿੱਲ ਸਾਹਿਬ, ਮੁੱਲ
ਹਾਂਜੀ ਹਾਂਜੀ।
ਛੋਟੇ ਛੋਟੇ ਮੁੱਲ
ਛੋਟੇ ਛੋਟੇ ਮੁੱਲ ਕਰਦੇ ਆ।
ਕਿੰਨਾ ਮੁੱਲ ਕਰਨਾ ਜੀ?
ਮੁੱਲ ਇਹਦਾ ਜਾਇਜ਼ ਹੀ ਕਰ ਦੇਣਾ ਇੱਕ ਚਾਲੀ, ਹਾਂ ਨਾ ਵਾਲੀ ਗੱਲ ਇੱਕ ਪੈਂਤੀ ਦੀ ਦੇਣੀ ਆ।
ਹਾਂਜੀ, ਇੱਕ ਲੱਖ ਪੈਂਤੀ ਹਜ਼ਾਰ ਦੀ।
ਹਾਂ, ਇੱਕੋ ਆਪਾਂ ਜਾਇਜ਼ ਹੀ ਮੁੱਲ ਕੀਤਾ ਵੀਰ ਜੀ।
ਹਾਂਜੀ ਹਾਂਜੀ।
ਹਾਂ,
ਤੇ ਕਿੰਨਾ ਕੁ ਦੁੱਧ
ਇਦਾਂ ਨਹੀਂ ਆ ਵੀਰ ਜੀ।
ਦੁੱਧ ਵੀਰ ਜੀ ਇਹਦੇ ਕੋਲ ਇਸ ਟਾਈਮ ਗਿਆਰਾਂ ਕਿਲੋ, ਦੋ ਤਿੰਨ ਕਿਲੋ ਇਹਨੇ ਹਲੇ ਵਧਾ ਦੇਣਾ, ਤਾਜੀ ਸੂਈ ਆ।
ਚਵਾ ਜੂਗੀ ਜੀ? ਗਿਆਰਾਂ ਕਿਲੋ ਦੁੱਧ ਆ ਜੀ। ਹਾਂਜੀ ਹਾਂਜੀ। ਤੇ ਅੱਗੇ ਦੂਜੇ ਨੰਬਰ ਤੇ
ਤੇ ਆਹ ਝੋਟੀ ਇਹ ਵੀ ਚਾਰ ਦੰਦ ਝੋਟੀ ਵੀਰ ਜੀ ਇਹ।
ਇਹ ਚਾਰ ਦੰਦ।
ਹਾਂਜੀ ਹਾਂਜੀ।
ਠੀਕ ਆ ਜੀ।
ਤੇ ਇਹਦੇ ਮਗਰ ਵੀ ਬੱਚਾ ਕੱਟਾ ਜੋ, ਸੂਈ ਚੌਵਾਂ ਤੋਂ ਪੰਜਾਂ ਦਿਨਾਂ ਦੀ ਏ।
ਹਾਂਜੀ, ਚੌਵਾਂ ਤੋਂ ਪੰਜਾਂ ਦਿਨਾਂ ਦੀ।
ਹਾਂ, ਦੁੱਧ ਇਹਦੇ ਕੋਲ ਗਿਆਰਾਂ ਬਾਰਾਂ ਕਿਲੋ ਹੈਗਾ।
ਠੀਕ ਆ ਜੀ। ਆ ਵੇਖੋ ਲੇਵਾ ਲੂਆ ਕਿੰਨਾ ਖੁੱਲਾ ਲੇਵਾ। ਤੇ ਬਾਕੀ ਆ ਵੇਖੋ ਥਣਾਂ ਦੀ ਕੁਆਲਿਟੀ ਚੈੱਕ ਕਰ ਸਕਦੇ ਜੇ, ਨੋਕ ਵਾਲਾ ਥਣ ਆ।
ਸੀਲ ਠੰਡੀਆਂ ਵੀਰ ਜੀ, ਇਹਦੇ ਝੋਟੀ ਨੂੰ ਬੱਚਾ ਲੱਗ ਜੇ ਤੇ ਥਣ ਬਹੁਤ ਜ਼ਿਆਦਾ,
ਠੀਕ ਹੈ ਜੀ।
ਚਵਾਈ ਚੂਈ ਬਹੁਤ ਜ਼ਿਆਦਾ ਚੰਗੀ ਝੋਟੀ।
ਇਸ ਟਾਈਮ ਤੇ ਕਿੰਨਾ ਜੀ ਇਹਦੇ ਕੋਲ ਦੁੱਧ?
ਇਹਦੇ ਕੋਲ ਗਿਆਰਾਂ ਬਾਰਾਂ ਬਾਰਾਂ ਕਿਲੋ ਹੀ ਆ ਵੀਰ ਜੀ।
ਅੱਛਾ, ਬਾਰਾਂ ਕਿਲੋ ਦੁੱਧ।
ਹਾਂ,
ਠੀਕ ਹੈ ਜੀ। ਤੇ ਬਾਕੀ ਕਿੰਨਾ ਕੁ ਦੁੱਧ ਚਵਾ ਜੂਗੀ ਜੀ?
ਦੁੱਧ ਵੀਰ ਜੀ ਇਹਨੇ ਦੋ ਚੌਦਾਂ ਪੰਦਰਾਂ ਕਿਲੋ ਕਰ ਦੇਣਾ ਇਹਨੇ।
ਚੌਦਾਂ ਤੋਂ ਪੰਦਰਾਂ ਕਿਲੋ ਦੁੱਧ।
ਹਾਂਜੀ,
ਠੀਕ ਹੈ ਜੀ।
ਆਹ ਵੇਖ ਸਕਦੇ ਜੀ। ਤੇ ਇਹਦਾ ਮੁੱਲ ਕੀ ਕਰਨਾ ਜੀ?
ਜੈ ਜੀ, ਛੋਟੇ ਛੋਟੇ ਮੁੱਲ।
ਇਹਦਾ ਮੁੱਲ ਵੀ ਆਪਾਂ ਬਿਲਕੁਲ ਛੋਟੇ ਛੋਟੇ ਕਰਨੇ ਸੰਦੀਪ ਜੀ, ਇਹ ਗਿੱਲ ਸਾਹਿਬ।
ਹਾਂਜੀ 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 ਹਾਂਜੀ
ਇਹਦਾ ਮੁੱਲ ਆਪਾਂ ਕਰਦੇ ਆ ਇੱਕ ਪੰਤਾਲੀ, ਇੱਕ ਚਾਲੀ ਦੀ, ਇੱਕ ਸੈਂਤੀ ਦੀ ਹਾਂ ਨਾ ਦੇ ਦਾਂਗੇ।
ਹਾਂਜੀ ਹਾਂਜੀ ਇੱਕ ਲੱਖ ਸੈਂਤੀ ਹਜ਼ਾਰ ਦੀ।
ਸੈਂਤੀ ਹਜ਼ਾਰ ਦੀ।
ਹਾਂਜੀ ਹਾਂਜੀ,
ਠੀਕ ਆ ਜੀ।
ਛੋਟੇ ਛੋਟੇ ਮੁੱਲ ਵੇਖ ਲਓ, ਸਿਆਲ ਚ
ਜਾਇਜ਼ ਹੀ ਆ, ਝੋਟੀ
ਜੀ ਜੀ ਬਿਲਕੁਲ ਬਿਲਕੁਲ।
ਡੇਢ ਡੇਢ ਦੀਆਂ ਦਿੱਤੀਆਂ ਝੋਟੀਆਂ ਇਦਾਂ ਦੀਆਂ।
ਡੇਢ ਲੱਖ ਦੀ ਆ।
ਠੀਕ ਆ ਜੀ। ਆਹ ਬੱਚਾ ਜੇ ਮਗਰ, ਬੱਚੇ ਸਾਰੇ ਕੂਲੇ ਹੀ ਆ, ਕੂਲੇ ਹੀ ਆ ਬੱਚੇ ਸਾਰੇ, ਚੌਵਾਂ ਤੋਂ ਪੰਜਾਂ ਦਿਨਾਂ ਦਾ।
ਹਾਂਜੀ, ਬੱਚੇ ਸਾਰੇ ਕੂਲੇ ਬੱਜੇ ਆ ਵੀਰ ਜੀ।
ਤੇ ਅੱਗੇ ਆ ਗਈ ਤੀਜੇ ਨੰਬਰ ਤੇ,
ਇਹ ਇਹ ਵੀ ਚਾਰ ਦੰਦ ਆ ਵੀਰ ਜੀ।
ਚਾਰ ਦੰਦ ਝੋਟੀ ਆ ਜੀ। ਵੇਖੋ ਕੱਦ ਕੁੱਦ ਬਹੁਤ ਵੱਡਾ ਝੋਟੀ ਦਾ।
ਥਣ ਥੁਣ ਵਿਖਾਲ ਤੋਂ ਬਹੁਤ ਚੰਗਾ ਲੱਗਾ ਲੋਕਾਂ ਦਾ।
ਬਾਕੀ ਥਣ ਥੁਣ ਵੇਖੋ ਫਿਕਸ ਅਡਰ ਦੀ ਆ। ਠੀਕ ਆ ਜੀ। ਇਹ ਹਾਂਜੀ ਬਿਲਕੁਲ।
ਫੁੱਲ ਵੱਡੀ ਆ ਝੋਟੀ ਜੀ, ਵੇਖ ਲਓ।
ਤੇ ਸਿੰਗ ਦੀ ਕੁਆਲਿਟੀ ਵੇਖੋ, ਐ ਚੈਂਪੀਅਨ ਸਿੰਗ ਆ ਜੀ।
ਸਿੰਘ ਵੇਖ ਲਓ, ਕੋਕਾ ਲੱਗਾ ਵਾ ਗਿੱਲ ਸਾਹਿਬ, ਸਿੰਘ ਬਹੁਤ ਚੰਗਾ ਲੱਗਾ। ਥਣ ਥੁਣ ਵੀ ਵਧੀਆ ਲੱਗਾ ਵਾ, ਵੱਡੀ ਝੋਟੀ ਆ।
ਹਾਂਜੀ ਹਾਂਜੀ ਬਿਲਕੁਲ ਜੀ, ਵੱਡੀ ਝੋਟੀ ਆ।
ਵੇਖੋ,
ਤੇ ਇਹਦੇ ਮਗਰ ਬੱਚਾ ਕੀ ਜੇ?
ਇਹਦੇ ਮਗਰ ਵੀ ਕੱਟਾ ਵਾ।
ਇਹਦੇ ਮਗਰ ਵੀਰ ਜੀ ਕਟਾ।
ਅੱਛਾ, ਇਹਦੇ ਮਗਰ ਕੱਟਾ।
ਹਾਂਜੀ,
ਠੀਕ ਆ ਜੀ, ਸਾਰੀਆਂ ਦੇ ਮਗਰ ਕੱਟੇ ਹੀ ਆ। ਤੇ ਇਹ ਕਿੰਨਾ ਕੁ ਦੁੱਧ ਚਵਾ ਜੂਗੀ ਜੀ?
ਇਹ ਵੀ ਇਹਨੇ ਵੀ ਦੁੱਧ ਵੀਰ ਜੀ ਤੇਰਾਂ ਕਿਲੋ ਚਵਾ ਦੇਣਾ।
ਤੇਰਾਂ ਕੁ ਕਿਲੋ ਚਵਾ ਦਿਆ।
ਇਸ ਟਾਈਮ ਮੇਰੇ ਕੋਲ ਵੀ ਗਿਆਰਾਂ ਕਿਲੋ ਹੈਗਾ।
ਠੀਕ ਆ ਜੀ। ਆਹ ਵੇਖੋ ਅਡਰ ਕੁਆਲਿਟੀ ਵੇਖ ਸਕਦੇ।
ਹਾਂਜੀ,
ਬਾਕੀ ਥਣ ਥੁਣ ਐ ਬਹੁਤ ਚੰਗੇ ਗੈਪ ਥਣਾਂ ਦਾ।
ਮੁੱਲ ਇਹਦਾ ਵੀ ਆਪਾਂ ਜਾਇਜ਼ ਹੀ ਕਰਦਾ ਵਾ।
ਹਾਂਜੀ
ਮੁੱਲ ਇਹਦਾ ਚਾਲੀ ਕਰ ਲਈਏ, ਇੱਕ ਪੈਂਤੀ ਦੀ, ਇੱਕ ਬੱਤੀ ਦੀ ਹਾਂ ਨਾ, ਹਾਂ ਨਾ ਇੱਕ ਬੱਤੀ ਦੀ,
ਠੀਕ ਆ ਜੀ। ਵੀਰ ਨੇ ਮੁੱਲ ਪੂਰੇ ਜਾਇਜ਼ ਕਰਤੇ ਆ, ਇੱਕ ਲੱਖ ਬੱਤੀ ਹਜ਼ਾਰ ਦੀ।
ਇੱਕ ਬੱਤੀ ਦੀ। ਆਹ ਝੋਟੀ ਵੀਰ ਜੀ ਆਪਣੇ ਕੋਲ ਇਹ ਸੂਈ ਨੂੰ ਹੋ ਗਏ ਪੰਦਰਾਂ ਦਿਨ, ਪੰਦਰਾਂ ਤੋਂ ਵੀਹ ਦਿਨ ਹੋ ਗਏ ਆ।
ਹਾਂਜੀ ਠੀਕ ਆ ਜੀ।
ਹਾਂਜੀ, ਵੇਖ ਲਓ।
ਤੇ ਇਹ ਨਾ ਆਪਣੇ ਕੋਲ ਇੱਧਰ ਉਹ ਗਿੱਲ ਸਾਹਿਬ, ਆਪਾਂ ਕਿਸੇ ਵੀ ਭੈਣ ਭਰਾ ਨੂੰ ਜਿਹਨੂੰ ਦੇਣੀ ਆ ਦੱਸ ਕੇ ਦੇਣੀ ਆ।
ਹਾਂਜੀ ਹਾਂਜੀ
ਇਹਦੇ ਥਣ ਥੁਣ ਨੂੰ ਕੋਈ ਮੁਸ਼ਕਲ ਨਹੀਂ ਆ, ਵੇਲੋ ਪੋਲਾ ਵਾ, ਧਾਰਾਂ ਧੂਰਾਂ ਬਿਲਕੁਲ ਬਰਾਬਰ ਆ।
ਹਾਂਜੀ
ਤੇ ਆ ਮਾੜਾ ਜਿਹਾ ਇਹਦੇ ਜ਼ਖਮ ਹੋਇਆ ਵਾ, ਤੇ ਕਿਉਂ ਆਪਾਂ ਦੱਸ ਕੇ ਦੇਣੀ ਆ।
ਠੀਕ ਆ ਜੀ। ਹਾਂਜੀ ਜੀ ਜੀ ਬਿਲਕੁਲ ਬਿਲਕੁਲ ਵੀਰ ਜੀ, ਕੰਮ ਤਾਂ ਹੀ ਚੱਲਦਾ, ਵਿਸ਼ਵਾਸ ਕਰਦੇ ਆ ਲੋਕ ਤੁਹਾਡੇ ਤੇ।
ਇਹ ਕੋ ਦੁੱਧ ਦਸ ਗਿਆਰਾਂ ਕਿਲੋ ਦੁੱਧ ਹੈਗਾ, ਬੱਚਾ ਉਹ ਜੋ ਵੀਹਾਂ ਦਿਨਾਂ ਦਾ।
ਹਾਂਜੀ।
ਤੇ ਮੁੱਲ ਵੀ ਇਹਦਾ ਆਪਾਂ ਜਾਇਜ਼ ਹੀ ਕਰ ਦੇਣਾ ਵਾ।
ਇਹਦੇ ਕੋਲ ਦੁੱਧ ਕਿੰਨਾ ਜੇ?
ਨਿੱਕਾ ਜਿਹਾ ਮੁੱਲ ਭਾਜੀ ਝੋਟੀ ਦੇ।
ਦੁੱਧ ਕਿੰਨਾ ਜੇ?
ਇਹ ਕੋ ਵੀਰ ਜੀ ਦਸ ਗਿਆਰਾਂ ਕਿਲੋ ਦੁੱਧ ਹੈਗਾ।
ਦਸ ਤੋਂ ਗਿਆਰਾਂ ਕਿਲੋ।
ਹਾਂ, ਚੋਣ ਚਾਣ ਬਹੁਤ ਚੰਗੀ ਆ।
ਝੋਟੀ ਜੇ ਡੇਢ
ਠੀਕ ਹੈ ਜੀ।
ਝੋਟੀ ਇੱਕ ਚਾਲੀ ਪੰਤਾਲੀ ਦੀ ਸੀ ਭਾਜੀ। ਆ ਮਾੜਾ ਜਿਹਾ ਥਣ ਤੇ ਜ਼ਖਮ ਹੋਇਆ।
ਆਹ ਵੇਖੋ, ਤੇ ਇਹ ਵੀਰ ਕਹਿੰਦੇ ਵੀ ਥਣ ਤੇ ਕੋਈ ਅੱਜ ਦਰਦ ਨਹੀਂ ਮਨਾਉਂਦੀ,
ਨਾ ਨਾ ਵੀਰ ਜੀ, ਘਰ ਆਇਆ ਸਾਰਾ ਓਕੇ।
ਤੇ ਥਣ ਥੁਣ ਐ ਬਰਾਬਰ ਹੁੰਦਾ ਸਾਰਾ।
ਮੈਂ ਨਾ ਵੀਰ ਜੀ ਚਵਾਈ ਕਰਕੇ ਕੋਈ ਖੜੇ ਵੀਰ ਭਰਾ।
ਇਹਦੇ ਇਹਦੇ ਗਿੱਲ ਸਾਹਿਬ ਆਪ ਆਪਾਂ ਮਹਿੰਗੀ ਲਈ, ਚਲੋ ਹੁਣ ਥੋੜਾ ਬੜਾ ਵੱਟਾ ਤੇ ਲੱਗਣਾ ਹੀ ਆ।
ਠੀਕ ਹੈ ਜੀ।
ਇਹ ਸਵਾ ਲੱਖ ਦੀ ਝੋਟੀ ਆਪ ਲਈ, ਹੁਣ ਹਾਂ ਨਾ ਦੇ ਦਾਂਗੇ ਇੱਕ ਪੰਜ ਦੀ ਜੈਸ ਨੂੰ।
ਹਾਂਜੀ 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 ਇੱਕ ਲੱਖ ਪੰਜ ਹਜ਼ਾਰ ਦੀ।
ਹਾਂ,
ਬਾਕੀ ਪਿੱਠ ਪੁੱਠ ਵੇਖ ਲਓ ਝੋਟੀ ਦੀ ਕਿੱਡੀ ਕੈਮ ਆ ਤੇ ਸਿੰਗਲ ਹੱਡੀ ਦੀ ਆ।
ਵੇਖ ਲਓ ਝੋਟੀ ਕਿੱਡੀ ਆ,
ਤੇ ਇੱਕ ਲੱਖ ਪੰਜ ਹਜ਼ਾਰ ਦੀ ਵੀਰ ਕਹਿੰਦੇ ਦੇ ਦਾਂਗੇ, ਆਪ ਇੱਕ ਲੱਖ ਪੰਜੀ ਹਜ਼ਾਰ ਦੀ ਲਈ ਆ।
ਦੇ ਦਾਂਗੇ ਇੱਕ ਪੰਜ।
ਤੇ ਇੱਕ ਤੁਹਾਨੂੰ ਵੈੜ ਵਿਖਾਲਦੇ ਆ।
ਵੈੜ ਵੀ ਵੀਰ ਜੀ ਬਹੁਤ ਟੌਪ ਦੀ ਹੈ।
ਠੀਕ ਆ ਜੀ।
ਹਾਂਜੀ,
ਮਗਰ ਵੱਛੀ ਬੜੀ ਸੋਹਣੀ ਵੈੜ ਦੇ।
ਵਸੀ
ਵੱਛੀ ਇਹ ਵੀਰ ਜੀ ਚੰਗੇ ਸੀਮਨ ਦੀ ਆ ਤੇ ਆਹ ਦੂਜਾ ਸੂਆ ਵਾ।
ਹਾਂਜੀ।
ਥਣ ਥੁਣ ਬਹੁਤ ਜ਼ਿਆਦਾ ਚੰਗਾ ਲੱਗਾ ਵਾ।
ਸੈਕਸ਼ਨ ਸੀਮਨ ਲੱਗਾ ਵੀਰ ਜੀ।
ਆਹ ਵੇਖੋ ਥਣ ਦੀ ਕੁਆਲਿਟੀ ਵੇਖ ਸਕਦੇ ਜੀ।
ਤੇ ਇਹਦਾ ਵੀ ਆਪਾਂ ਮੁੱਲ ਜਾਇਜ਼ ਹੀ ਕਰ ਦੇਣਾ ਵੀਰ ਜੀ।
ਇਹਦੇ ਕਿੰਨੇ ਦਿਨਾਂ ਦਾ ਸੂਆ ਜੇ?
ਇਹਦਾ ਵੀਰ ਜੀ ਕੱਲ ਦੀ ਕੱਲ ਦੀ ਸੂਈ ਜੋ, ਖੋਲ ਕੇ ਵਿਖਾ ਲਓ, ਕੱਲ ਦੀ ਸੂਈ ਤਾਜੀ।
ਅੱਛਾ, ਕੱਲ ਦੀ ਸੂਈ ਹੈ। ਠੀਕ ਹੈ ਜੀ। ਤੇ ਇਹਦੇ ਕੋਲ ਕਿੰਨਾ ਦੁੱਧ ਜੇ ਇਸ ਟਾਈਮ?
ਦੁੱਧ ਯਾਰ ਕੋਈ ਐ ਮੈਂ ਬੋਲਾ ਸਤਾਰਾਂ ਅਠਾਰਾਂ ਕਿਲੋ ਵਾ।
ਸਤਾਰਾਂ ਤੋਂ ਅਠਾਰਾਂ ਕਿਲੋ ਬੋਲਾ ਵਾ।
ਹਾਂ, ਪੰਜੀ ਕਿਲੋ ਚ ਆਊਗੀ।
ਠੀਕ ਆ ਜੀ। ਤੇ ਬਾਬਾ ਆ ਵੇਖੋ ਖੁੱਲੇ ਲੇਵੇ, ਅਡਰ ਕੁਆਲਿਟੀ ਵੇਖ ਸਕਦੇ ਜੀ।
ਹਾਂਜੀ, ਗਾੜੀਆਂ ਥਣ ਵਿਖਾਲ ਦਿਓ ਗਿੱਲ ਸਾਹਿਬ ਚੰਗੀ ਤਰ੍ਹਾਂ।
ਬਹੁਤ ਚੰਗੀ ਕੁਆਲਿਟੀ ਦੀ ਆ ਵੀਰ ਜੀ, ਸੀਲ ਠੰਡੀ ਆ ਗਿੱਲ ਸਾਹਿਬ।
ਹਾਂਜੀ, ਠੀਕ ਆ ਜੀ। ਬਾਕੀ ਅਡਰ ਕੁਆਲਿਟੀ ਤੋਂ ਵੀਰ ਜੀ ਪਤਾ ਲੱਗ ਜਾਂਦਾ ਦੁੱਧ ਵਾਲੇ ਪਸ਼ੂ ਦਾ।
ਹਾਂਜੀ ਹਾਂਜੀ ਬਾਕੀ ਵੱਛੀ ਬਹੁਤ ਪਿਆਰੀ ਆ ਮਗਰ।
ਠੀਕ ਆ ਜੀ। ਆਹ ਵੇਖੋ ਥਣ ਥਣ।
ਵੇਖੋ ਇੱਕ ਥਣ ਥਣ ਵਿਖਾ ਦਿਓ।
ਹਾਂਜੀ ਹਾਂਜੀ, ਲੈ ਆਓ ਜੀ,
ਵੇਖੋ,
ਗਾਣੇ ਬਣੇ ਥਣ ਦੋਵੇਂ ਵਿਖਾਲਦੇ ਹੋ।
ਵਿਖਾਲ ਤੇ ਜੀ, ਵਿਖਾਲ ਤੇ। ਤੇ ਇਹ ਕਿੰਨਾ ਕੁ ਵੀਰ ਜੀ ਦੁੱਧ ਚਵਾ ਜੂਗੀ?
ਪੰਜੀ ਕਿਲੋ ਚੋਊ ਵੀਰ ਜੀ, ਬਾਕੀ ਦੁੱਧ ਸੇਵਾ ਤੇ, ਦੁੱਧ ਸੇਵਾ ਦਾ।
ਪੰਜੀ ਕਿਲੋ ਇਸ ਟਾਈਮ। ਹਾਂਜੀ ਹਾਂਜੀ, ਬਿਲਕੁਲ ਜੀ, ਦੁੱਧ ਆ ਸੇਵਾ ਤੇ। ਬਾਕੀ ਆਪਣੀ ਉਹ ਚਵਾਈ ਕਰਕੇ ਦੋ ਟਾਈਮ ਤੇ ਫੇਰ ਖੜੋ।
ਇੱਥੇ ਦੋ ਟਾਈਮ ਆਪਣੀ ਚੋ ਕੇ ਤਸੱਲੀ ਕਰਕੇ ਖੜੋ।
ਠੀਕ ਹੈ।
ਬੋਲੇ ਤੇ ਆ ਵੀਰ ਜੀ ਗਾਂ।
ਸਤਾਰਾਂ ਤੋਂ ਅਠਾਰਾਂ ਕਿਲੋ ਬੋਲਾ ਵੀਰ ਨੇ ਦੱਸਿਆ।
ਹਾਂ ਬੋਲਾ ਮੁੱਲ ਇਹਦਾ ਆਪਾਂ ਜਾਇਜ਼ ਹੀ ਕਰ ਦੇਣਾ।
ਤੇ ਇਹਦਾ ਹਾਂਜੀ,
ਮੁੱਲ ਆਪਾਂ ਇਹਦਾ ਇੱਕ ਅੱਸੀ ਹਜ਼ਾਰ ਕਰਦੇ ਹਾਂ, ਸੌਰੀ ਇੱਕ ਅੱਸੀ ਕਰਦੇ ਆ ਮੁੱਲ ਇਹਦਾ, ਤੇ ਦੇਣ ਲੈਣ ਵਾਲੀ ਗੱਲ ਹੀ ਹਾਂ ਨਾ ਹੀ ਪਝੱਤਰ ਦੀ ਦੇ ਦਾਂਗੇ ਜੱਸ ਨੂੰ ਹੀ।
ਅੱਛਾ, ਉਹ ਮੱਝਾਂ ਦੇ ਕਰਕੇ ਭੁਲੇਖਾ ਪੈ ਜਾਂਦਾ। ਹਾਂਜੀ ਹਾਂਜੀ, ਪਝੱਤਰ ਹਜ਼ਾਰ ਦੀ ਜੈਸ ਨੋ ਹੀ,
ਹਾਂਜੀ,
ਇੱਕ ਹਜ਼ਾਰ ਰੁਪਈਆ Gill dairy farm ਕਰਕੇ ਛੋਟ ਕਰ ਦਾਂਗੇ, ਚੁਹੱਤਰ ਹਜ਼ਾਰ ਦੇ ਦਾਂਗੇ।
ਚੁਹੱਤਰ ਹਜ਼ਾਰ ਦੀ। ਠੀਕ ਆ ਜੀ। ਤੇ
ਤੇ ਬਾਕੀ ਵੀਰ ਜੀ ਇਹੋ ਹੀ ਆਪਣੇ ਕੋਲ ਪਸ਼ੂ ਆ।
ਹਾਂਜੀ ਹਾਂਜੀ, ਤੇ ਬਹੁਤ ਚੰਗੀ ਕੁਆਲਿਟੀ ਦੇ ਪਸ਼ੂ ਆ ਵੀਰ ਹੋਣਾ ਕੋਲ, ਤੇ ਲਾ ਲਿਓ ਵੀਰਾਂ ਨੂੰ ਫੋਨ।
ਹਾਂਜੀ, ਆਉਣ ਮੇਰੇ ਵੀਰ, ਤਸੱਲੀ ਕਰਕੇ ਖੜਨ, ਸੋਹਣੇ ਸੋਹਣੇ ਕਮੈਂਟ ਕਰਿਆ ਕਰੋ, ਸਾਨੂੰ ਵੀ ਸਪੋਰਟ ਕਰੋ।
ਹਾਂਜੀ ਹਾਂਜੀ, ਬਿਲਕੁਲ ਜੀ। ਜੀ ਜੀ, ਬਿਲਕੁਲ ਬਿਲਕੁਲ।
ਹਾਂਜੀ, ਸਾਨੂੰ ਹੌਸਲਾ ਹੁੰਦਾ ਵਾ ਚੰਗਾ ਤੋਂ ਚੰਗਾ।
ਬਾਕੀ ਵੀਰ ਜੀ ਚੰਗਾ ਕੰਮ ਕਰੀਏ ਤੇ ਲੋਕੀ ਸ਼ੋਭਾ ਦਿੰਦੇ। ਚਲੋ ਮਾਲ ਤੁਸੀਂ ਚੰਗਾ ਲੈ ਕੇ ਆਉਂਦੇ ਜੇ ਤੇ ਵਿਕਦਾ ਵੀ ਚੰਗਾ।
ਹਾਂਜੀ ਹਾਂਜੀ
ਠੀਕ ਹੈ, ਤੇ ਲਾ ਲਿਓ ਵੀਰਾਂ ਨੂੰ ਫੋਨ। ਬਹੁਤ ਜ਼ਿਆਦੀ ਚੰਗੀ ਕੁਆਲਿਟੀ ਦੇ ਪਸ਼ੂ ਹੁੰਦੇ ਆ।
ਵੇਖੋ ਵੀਰ ਜੀ, ਏਦਾਂ ਦੇ ਪੀਸ ਇੱਥੇ ਮਿਲਣੇ ਆ।
ਹਾਂਜੀ ਹਾਂਜੀ, ਬਿਲਕੁਲ ਜੀ।
ਵੇਖੋ ਇੱਕ ਕਰ ਝੋਟੀ ਟੌਪ ਦੀ।
ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤਾਂ ਜੋ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਸਕੇ। ਧੰਨਵਾਦ ਜੀ।